ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਬਈ ਮਿੱਤਰੋ? ਘਰ ਪਰਿਵਾਰ ਠੀਕ ਆ ਬਈ ਸਾਰਿਆਂ ਦੇ? ਜਾਨਵਰ ਠੀਕ ਠਾਕ? ਲੋ ਜੀ ਬਾਈ ਅੱਜ ਫੇਰ ਚੱਲੇ ਆ ਬਾਜੀ ਤੇ ਪਿੰਡ ਬਬਨਾੜੇ, 25 ਤਰੀਕ ਚੌਥਾ ਮਹੀਨਾ 2025, ਬਮਨਾੜੇ ਪਿੰਡ ਚੱਲੇ ਜੀ ਅੱਜ ਕਬੂਤਰੀ ਫੇਰ ਆਪਾਂ ਬਾਈ ਟਾਂਕੀ ਲੈ ਕੇ ਚੱਲੇ ਆ। ਠੀਕ ਹੈ ਜੀ। ਬਾਕੀ ਬਾਈ ਹੁਣੇ ਇੱਧਰ ਆ, ਤਿਆਰੀ ਆ ਫੁੱਲ। ਸਤਿ ਸ੍ਰੀ ਅਕਾਲ। ਇੱਧਰ ਚੇਲਾ ਤਿਆਰ ਆ ਆਪਣਾ। ਠੀਕ ਹੈ ਜੀ, ਵਧੀਆ ਬਾਈ, ਠੀਕ ਠਾਕ ਜੀ, ਤਿਆਰੀ ਫੁੱਲ ਆ ਫਿਰ।
ਤਿਆਰੀ ਆ, ਮਾਲਕ ਦਾ ਨਾਮ ਦਿੱਤਾ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ, ਕਿਰਪਾ ਕਰਿਓ ਮੇਰੇ ਮਾਲਕ। ਪਾ ਲਈ ਬਈ ਕਬੂਤਰੀ ਆਪਣੀ। ਠੀਕ ਹੈ ਜੀ, ਰੈਡੀ ਫॉर ਰੈਡੀ। ਚੱਲੀਏ ਫਿਰ ਮਹਾਰਾਜ ਦਾ ਨਾਮ ਲੈ ਕੇ। ਵਾਹਿਗੁਰੂ।
ਸਾਡੇ ਬੰਦੇ ਰਵੀ ਤੇ ਸਾਡਾ ਇੱਧਰ ਆ ਵੀ ਰਵੀ ਟੂ।
ਠੀਕ ਆ। ਠੀਕ ਆ।
ਹਾਂ।
ਬਾਕੀ ਬਾਬਾ ਮਿਹਰ ਕਰੇ, ਚੱਲੇ ਬਾਈ। ਠੀਕ ਆ ਜੀ, ਪਹੁੰਚਦੇ ਆ ਹੁਣ ਨਾ, ਬਾਕੀ ਕਰਦੇ ਆ ਉੱਥੇ ਜਾ ਕੇ ਗੱਲਬਾਤ। ਬਾਕੀ ਬਾਈ ਨੂੰ ਕਰ ਦੇਣਾ ਆਪਾਂ ਨੇ ਬਾਅਦ ਚ ਫੋਨ, ਬਾਈ ਨੇ ਕੰਮ ਤੇ ਜਾਣਾ, ਬਾਈ ਨੇ ਕੰਮ ਦਾ ਠੇਕਾ ਜਿਹਾ ਲਿੱਤਾ ਵਾ ਥੋੜ੍ਹਾ ਜਿਹਾ, ਤਾਂ ਕਰਕੇ ਚਲੋ ਕੰਮ ਵੀ ਜ਼ਰੂਰੀ ਹੈ, ਇੰਨੇ ਬੰਦੇ ਨੇ ਕਰਨਾ ਕਿ ਆਪਾਂ ਹੈਗੇ ਆ।
ਹਾਂ, ਉਹ ਹੈਗੇ।
ਬਾਕੀ ਮਿਲਦੇ ਆ ਫਿਰ ਹਨਾ ਬਾਈ। ਠੀਕ ਆ ਬਾਈ, ਹੈ ਓਕੇ।
ਠੀਕ ਆ।
ਲੋ ਵੀਰ ਜੀ, ਆਪਾਂ ਇਹ ਬਾਜੀ ਤੇ ਜੀ। ਇਹ ਆਪਣੇ ਕਬੂਤਰ ਬੈਠੇ ਨੇ। ਮੁੱਠੀਆਂ ਮਾਰ ਵੀ ਦਿੱਤੀਆਂ ਨੇ ਕਈਆਂ ਨੇ। ਆਹ ਦੇਖੋ ਜੀ। ਆਪਣੀ ਕਬੂਤਰੀ ਬੈਠੀ ਹੈ, ਕਬੂਤਰ ਬੈਠਾ ਜੀ। ਕਬੂਤਰ ਉੱਡ ਰਹੇ ਜੀ ਇੱਧਰ। ਅੜਾ ਵੀ ਦੇ ਜੀ ਕਬੂਤਰ।
ਜਾਣਾ ਨਹੀਂ, ਉਹੀ ਤਾਂ ਹੈ।
ਪਰਨਾ ਛੱਡ ਦੇ, ਪਰਨਾ ਛੱਡ ਦੇ ਉੱਪਰ ਨੂੰ, ਗੋਲ ਜਿਹਾ ਬਣਾ ਕੇ ਪਰਨਾ ਛੱਡ ਦੇ ਉੱਪਰ ਨੂੰ, ਇਹਨੇ ਉੱਡ ਜਾਣਾ।
ਆ ਬੈਠਾ ਮੁਰੀ ਵੈਸੇ ਤਾਂ। ਫੜੀ। ਉੱਠ ਗਿਆ।
ਹਾਂ ਬਾਈ।
ਆ ਰੇ, ਆ ਰੇ, ਆ ਰੇ। ਆ ਜਾ, ਆ ਜਾ, ਆ ਜਾ।
ਰਵੀ ਵੀਰ ਜੀ।
ਆ ਜਾ, ਆ ਜਾ।
ਇੱਧਰ ਆਪਣੇ ਸਾਰੇ ਮੈਂਬਰ ਪਹੁੰਚੇ ਜੀ।
ਆ ਰੇ, ਆ ਰੇ,
ਚਾਚਾ ਮਾਮਾ ਸੋਨੀ।
ਵਾਹਿਗੁਰੂ।
ਕੈਮਰਾਮੈਨ।
ਪਾਣੀ ਦੇਣ ਲੱਗੇ ਜੀ ਸੋਨੀ ਬਾਈ ਨੇ।
ਘੱਟੇ ਰੱਖੀ। ਹੋਰ ਭਰ ਲਾ। 10 ਹੋ ਗਏ। ਬਸ, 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 ਬਸ।
ਤੇ ਬਾਈ ਪਾਣੀ ਦੇਣ ਲੱਗੇ ਜੀ।
ਆਇਆ ਉਰੇ। ਆ ਰੇ, ਆ ਰੇ, ਆ ਰੇ, ਆ ਰੇ।
ਉਹ ਉੱਡ ਗਏ ਕਬੂਤਰ ਗਈ।
ਆ ਰੇ, ਆ ਰੇ।
ਉਹ ਦੇਖੋ ਜੀ।
ਹੋਰ, ਹੋਰ। ਆ ਰੇ, ਆ ਰੇ।
ਜਾ ਰਹੀ ਬਾਈ। ਹਰਾ।
ਆ ਜਾ, ਆ ਜਾ, ਆ ਜਾ। ਆ ਜਾ, ਲੈ। ਬੱਲੇ ਜਾ ਉੱਧਰ।
ਲੈ।
ਲਾਈ ਬਾਈ, ਚਾਹ ਉੱਥੇ ਤੇ ਛੱਡਦੇ ਆ ਯਾਰ, ਕੋਠਿਆਂ ਦਾ ਹੋਰ।
ਅੱਠ ਹੋ ਗਏ ਕਬੂਤਰੀ ਦੇ ਬਾਹਰ ਪਾਣੀ।
ਉੜ ਗਿਆ, ਉੜ ਗਿਆ ਵੀਰ।
ਉੜ ਗਿਆ, ਉੜ ਗਿਆ।
ਪਾਣੀ ਜ਼ਿਆਦਾ, ਪਾਣੀ ਜ਼ਿਆਦਾ, ਪਾਣੀ ਜ਼ਿਆਦਾ, ਪਾਣੀ ਜ਼ਿਆਦਾ, ਪਾਣੀ ਜ਼ਿਆਦਾ, ਪਾਣੀ ਜ਼ਿਆਦਾ।
ਕਿੱਥੇ ਲਾਊਗਾ?
ਹਾਂ, ਮਾਰਤਾ ਉਹ ਦੇ ਜਾਂਦੀ ਕਬੂਤਰੀ।
ਹਾਂ। ਇੱਧਰ ਆ ਜਾ, ਉੱਥੇ ਨਾ ਆ ਜਾ। ਇੱਧਰ ਆ ਜਾ ਬਾਈ।
ਲੈ।
ਲਓ ਬਾਈ, 10:30 ਵਾਲਾ, 10:30 ਹੋ ਗਏ ਰਾਮ, 10:30 ਹੋ ਗਏ। ਟਾਈਮ ਲੱਗ ਗਿਆ ਵੀ ਦੂਜਾ। 10:31, 32, 10:30 ਟਾਈਮ ਲੱਗ ਗਿਆ ਵੀ ਦੂਜਾ।
ਤਿੰਨ ਕਬੂਤਰ ਪਹਿਲਾਂ ਇਹਨਾਂ ਚੋਂ ਕੱਟੇ ਗਏ।
ਤਿੰਨ ਕੱਟ ਗਏ ਪਹਿਲਾਂ, ਪਹਿਲੇ ਟਾਈਮ 'ਚ ਤਿੰਨ ਕੱਟੇ ਗਏ ਬਾਈ। ਇਹ ਦੂਜਾ ਟਾਈਮ ਲੱਗਿਆ ਮਿੱਤਰੋ। ਹੁਣ 80 ਕਬੂਤਰ ਉੜੇ ਬਾਈ ਟੋਟਲ, 70-80 ਕਬੂਤਰ ਉੜ ਗਏ ਪਿੰਡ ਬਮਨਾੜੇ। ਬਾਕੀ ਦੰਨੇ ਆ ਤੁਹਾਨੂੰ ਅਪਡੇਟ ਨਾ ਸਾਰੀ ਫਿਰ ਆਪਾਂ। ਹੁਣ ਟਾਈਮ ਲੱਗ ਗਿਆ ਵੀ ਦੂਆ। ਉੱਧਰ ਵੀ ਬੈਠੇ ਬਾਈ, ਹੈ ਨਾ।
ਟਾਈਮ ਹੈ। ਗੋਲਡੀ ਕਰਾਲੀ ਟਾਈਮ ਹੈ। ਸੁਣ ਲਓ ਬਾਈ ਪਹਿਲਾਂ। ਸੁਖਵੀਰ ਤ੍ਰਿਪੜੀ ਟਾਈਮ ਹੈ। ਜੱਗੀ ਪਵਾਲਾ ਟਾਈਮ ਹੈ। ਬੇਲਾ ਗਰੁੱਪ ਟਾਈਮ ਹੈ। ਬਾਬਾ ਜਾਨਕੀ ਦਾਸ ਬੱਲੋ ਮਾਜਰਾ ਝਾਲਰ ਵਾਲੇ ਪਾ ਟਾਈਮ ਹੈ। ਬਿੰਦਾ ਢਕੋਰਾ ਟਾਈਮ ਹੈ। ਜੋਤ ਕਾਈਨਾਰ ਟਾਈਮ ਹੈ। ਬਲਦੇਵ ਜਗਤਪੁਰਾ ਟਾਈਮ ਹੈ। ਹਸਨਪੁਰ ਗੱਦੀ ਟਾਈਮ ਹੈ। ਕਿਸ਼ਨਪੁਰ, ਕਿਸ਼ਨ ਸੈਦਪੁਰ ਟਾਈਮ ਹੈ ਕਬੂਤਰ ਪਰ।
ਬਾਈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ? ਬੋਲ ਦੀਂ ਮਾੜਾ ਜਿਹਾ।
ਉਹੀ ਜਿਹੜਾ ਦੂਸਰੇ ਡੋਰੀ ਵਾਲਾ।
ਕਿੰਨੇ ਵਜੇ ਤੱਕ ਬਾਈ ਟਾਈਮ?
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
1 ਵਜੇ ਤੱਕ, 1 ਵਜੇ ਤੱਕ।
12:30 ਤੋਂ 1 ਵਜੇ ਤੱਕ।
ਦਿਖਾਈ ਵੀਰੇ।
12:30 ਤੋਂ 1 ਦਾ ਟਾਈਮ ਆ ਬਾਈ ਇਹ।
ਉਹ ਛੋਟੇ ਵੀਰ, ਓਏ ਬੱਲੇ ਦੂਸਰਾ ਸਹੀ ਕਰ ਦੇ ਬਾਬੇ ਦਾ ਕਬੂਤਰ।
ਜਗੜ ਮਾਜਰੀ ਕਰ ਦੇ ਸਹੀ ਉਹਦੀ।
ਲਓ ਜੀ।
ਘੁੰਮਣ ਆ ਗਏ ਬਾਈ, ਮੈਂ ਬਾਥਰੂਮ ਬੂਥਰੂਮ ਕਰ ਆਈਏ ਹਲੇ। ਬੰਦੇ ਫਿਰਦੇ ਸਾਡੇ ਇੱਧਰ ਮੂੰਹ ਧੋਣ ਲੱਗੇ ਵੇ। ਅੱਜ 40 ਦਾ ਟੈਂਪਰੇਚਰ ਆ। ਅੱਜ ਕੰਮ ਕੈੜਾ ਸੋਨੀ ਹੈ।
ਕੈੜਾ ਹੀ ਕੈੜਾ ਸਾਊ ਚੱਲੀ ਜਾਣਾ ਜੋ ਜਾਂਦਾ।
ਹਾਂ। ਠੀਕ ਆ, ਠੀਕ ਆ। ਬਾਕੀ ਬਾਈ ਕਬੂਤਰ ਉੱਡਦੇ ਆ ਸਾਰੇ ਹਲੇ।
ਚੜ੍ਹ ਜਵੇ ਇੱਕ ਵਾਰ ਉੱਪਰ।
ਹਾਂ, ਹੁਣ ਤਿੰਨੇ ਕਬੂਤਰ ਠੀਕ ਆ ਹਲੇ ਫਿਲਹਾਲ ਆਪਣੇ ਉੱਡਦੇ ਆ। ਸੋਨੀ ਦਾ ਵੀ ਉੱਡਦਾ, ਚਾਚੇ ਵਾਲਾ ਵੀ ਉੱਡਦਾ, ਆਪਣੇ ਵਾਲੀ ਵੀ ਉੱਡਦੀ ਆ। ਬਾਕੀ ਚਲੋ ਦੇਖੋ, ਪਹਿਲਾਂ ਮੈਂ ਉੱਥੇ ਬੈਠਾ ਤਾ ਜਦ ਤਾਂ ਹੈਗਾ ਤਾ, ਹੈਗੇ ਹੋਣੇ ਆ। ਬਾਕੀ ਬਾਈ ਦੇਖਦੇ ਆ, ਕਰਦੇ ਆ ਤੁਹਾਡੇ ਨਾਲ ਸ਼ੇਅਰ। 1:30 ਕੁ ਦਾ ਟਾਈਮ ਹੋ ਗਿਆ ਹੁਣ। ਹੁਣ ਟਾਈਮ ਲੱਗੂਗਾ ਰੋਟੀ ਦੇ ਬਾਅਦ, ਫਿਰ ਦੇਖਦੇ ਆ ਨਾ।
ਬਾਹੀ ਟਾਈਮ ਆ ਜਿਹੜਾ 3 ਵਜੇ ਤੱਕ ਰਹਿ ਗਿਆ, ਰਹਿ ਗਿਆ। ਔਖਾ ਹੁੰਦਾ।
ਹਾਂ, ਅੱਜ ਗਰਮੀ ਵੀ ਹੋ ਗਈ।
ਮੇਨ ਟਾਈਮ ਆ ਇਹ।
ਠੀਕ ਆ। ਆਹ ਨਾਲ ਨਾਲ ਪਿੰਡ ਕਈ ਆ ਇਹਦੇ। ਆ ਇੱਕ ਸਾਹਮਣੇ ਪਿੰਡ ਪੈਂਦਾ, ਇੱਕ ਇੱਧਰ ਖੱਬੀ ਸਾਈਡ, ਇੱਕ ਇੱਧਰ ਸੱਜੇ ਸਾਈਡ ਵੀ ਪਿੰਡ ਹੈਗਾ ਏ।
ਉਹ ਸਾਲਾ ਕਿਆ ਬਣਾਇਆ ਹੋਇਆ ਯਾਰ?
ਹੈਂ, ਸੈਲਰ ਆ ਉਹ। ਕਿਹੜਾ?
ਆਹ ਤਾਂ ਟ੍ਰੇਨ ਦੀ ਉਹ ਆ।
ਆਹਾ?
ਨਿਕਲਦੀ, ਹਾਂ।
ਇਹ ਉਹ ਆ, ਸੜਕ ਹੋਣੀ ਆ, ਸੜਕ।
ਨਹੀਂ ਪਾਇਆ, ਉਹ ਲਾਈਨ ਕੱਢੀ ਵੀ ਆ ਉਹ। ਥੱਲੇ ਆ ਸੜਕ ਨਿਕਲਦੀ।
ਠੀਕ ਆ, ਠੀਕ ਆ। ਚਲੋ ਦਿੰਨੇ ਆ ਬਾਈ ਅਪਡੇਟ ਤੁਹਾਨੂੰ ਫਿਰ, ਹਨਾ।
ਲਾਈਨ ਆ ਇਹ।
ਹਾਂ, ਕਿਆ ਹੋ ਗਿਆ? ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ?
ਰੋਜੇ ਚਲੇ ਗਏ।
ਹੈਂ? 4 ਵਜੇ ਕੱਟ ਗਿਆ ਬਾਈ ਕਬੂਤਰ ਸਾਡਾ, 4:10 ਤੇ।
ਉਹ ਦਿਖਾਈ ਸੁਰਖਾ।
4:10 ਤੇ ਕੱਟ ਗਿਆ। ਕਿੰਨੇ ਰਹਿ ਗਏ? ਕਿੰਨੇ ਰਹਿ ਗਏ?
4:23 ਦੇ।
ਹਾਂ, ਚਾਰ ਹੀ। ਪੰਜ ਕਬੂਤਰ ਸਹੀ ਆ, ਤਿੰਨ ਤੇ ਟਾਈਮ ਆ।
ਪੰਜ ਸਹੀ ਆ।
ਪੰਜ, 4:20।
ਆ ਚਾਰ ਕਬੂਤਰ ਹੋਰ, ਨੌ ਕਬੂਤਰ ਦੱਸ ਦੋ, ਚਾਰ ਕੋ ਟਾਈਮ ਲਾ, ਪੰਜ ਸਹੀ।
ਉਹ ਬਾਈ, ਪਹਿਲਾਂ ਵਾਲੇ ਕਬੂਤਰ ਦਾ ਟਾਈਮ ਹੋ ਗਿਆ, ਪੜੌਲ ਵਾਲੇ ਦਾ।
ਦੇਖੋ, ਉੱਪਰ ਹੈ, ਉੱਚਾ। ਹਾਂ।
ਉਹ ਇਹਦਾ ਡਾਟ ਚਾਰ ਕਬੂਤਰ ਹੋਣਾ, ਉਧਰ ਇਹਦਾ ਪਤਾ ਲੱਗਣਾ।
ਹਾਂਜੀ। ਉਹਦਾ ਕੱਟ ਗਈ।
ਨਹੀਂ, ਪੜੌਲ ਕੱਟ ਗਿਆ ਬਾਈ ਕਬੂਤਰ। ਕਿੰਨੇ ਦੇ?
ਆ ਕੱਚ ਟੁੱਟੇ ਵਾਲਾ ਸਹੀ ਕਰ। ਉਹ ਆ ਗਿਆ।
ਹਾਂ।
ਆ ਗਿਆ ਰੁੱਤਾ, ਨਾਲੇ ਆ ਗਿਆ ਜੁੱਟ ਚ ਦੇਖ ਲਾਡੀ, ਆ ਆਉਂਦਾ ਜੁੱਟ। ਆ ਸਾਹਮਣੇ ਦੇਖ ਲੈ।
ਇੱਧਰ ਲਿਆਉਣਾ।
ਹਲੇ ਲੱਗਣ ਦੇ ਹਵਾ ਥੋੜ੍ਹੀ ਜਿਹੀ। ਹਾਂ, ਹਾਂ, ਪਹਿਲਾਂ ਤਾਂ ਖਾ।
ਲਓ ਜੀ ਬਾਈ, ਛਤਰੀਆਂ ਲੱਗ ਗਈਆਂ। ਕਬੂਤਰਾਂ ਨੇ 5 ਦਾ ਟਾਈਮ ਕਰਿਆ, ਛੇ ਕਬੂਤਰਾਂ ਨੇ। ਜਾਇਆ ਜਾਇਆ ਉਡਾਇਆ। ਛੇ ਕਬੂਤਰਾਂ ਨੇ ਬਾਈ 5 ਦਾ ਟਾਈਮ ਕਰਿਆ ਏ। 4 ਵੱਜ ਕੇ 20 ਮਿੰਟ ਤੇ ਆਪਣੀ ਕਬੂਤਰੀ ਕੱਟ ਗਈ ਬਾਈ। ਕਬੂਤਰੀ ਹਟ ਗਈ, ਕਬੂਤਰੀ ਉੱਚੀ ਬਹੁਤ ਤੀ, ਹਟ ਗਈ ਕਿਤੇ ਪਿੰਡ ਨਾਲ। ਅਸੀਂ ਤਾਂ ਦੇਖ ਵੀ ਆਏ ਪਰ ਮਿਲੀ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, 4:20 ਤੇ ਕੱਟੀ ਬਾਈ। ਪੰਜ ਛੇ ਕਬੂਤਰਾਂ ਦੀ ਸਾਂਝੀ ਹੋ ਗਈ।
ਬੈਠੇ ਕਬੂਤਰ ਤੁਹਾਨੂੰ ਦਿਖਾ ਦਿੰਦੇ।
ਵਧੀਆ ਨਿਬੜ ਗਈ ਯਾਰ।
ਇਹਨੂੰ ਪਿਲਾ ਦਿਓ ਹੋਰ ਪਾਣੀ ਯਾਰ।
ਪਿਲਾਉਣੇ ਪਿਲਾਉਣੇ ਆ, ਨਹੀਂ ਪਿਲਾ ਪਾਣੀ। ਮੈਂ ਰਾਈਟ ਦੁਆਬੇ ਚ ਭੇਜ ਦੇਣੀ ਆ ਫੋਟੋ ਭੇਜ।
ਲੋ ਜੀ ਬਾਈ, ਬਾਜੀ ਨਿਬੜ ਗਈ ਬਾਈ ਉਰੇ ਬਮਨਾੜੇ ਪਿੰਡ। 5 ਵਜੇ ਬਾਜੀ ਬਾਈ ਛੇ ਕਬੂਤਰਾਂ 'ਚ ਸਾਂਝੀ ਹੋ ਗਈ ਤੀ, ਠੀਕ ਹੈ ਜੀ। ਤੇ ਕਬੂਤਰੀ ਆਪਣੀ ਬਾਈ 4:20 ਤੇ ਕੱਟੀ ਆ, 3:50 ਤੇ ਟਾਈਮ ਲੱਗਿਆ ਸੀ ਉਹਦੇ ਪਰ ਦੁਬਾਰੇ। ਕਬੂਤਰੀ ਥੋੜ੍ਹਾ ਜਿਹਾ ਉੱਚੀ ਜ਼ਿਆਦਾ ਤੀ, ਜ਼ਿਆਦਾ ਹੀ ਉੱਚੀ ਤੀ। ਜਿੱਦਾਂ ਡੂਮਣੇ ਉੜੀ ਆ, ਉੱਦਾਂ ਹੀ ਕਬੂਤਰੀ ਉਰੇ ਉੜੀ ਆ। ਉਰੇ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਉੱਚੀ ਰਹੀ ਕਬੂਤਰੀ ਅੱਜ। ਦਿਨ ਵੀ ਬਾਈ ਕੈੜਾ ਤਾ ਅੱਜ ਬਹੁਤ, 40 ਦਾ ਟੈਂਪਰੇਚਰ ਹੋ ਗਿਆ ਤਾ ਅੱਜ, 40 ਡਿਗਰੀ। ਕਬੂਤਰੀ ਬਾਈ ਉੱਪਰ ਤੋਂ ਹੀ ਤੁਰ ਗਈ, ਹੁਣ ਪਤਾ ਨਹੀਂ ਨਾਲ ਦੇ ਪਿੰਡਾਂ 'ਚ ਕਿਤੇ ਵੀ ਤੁਰ ਗਈ। ਚਲੋ ਜੇ ਕਿਸੇ ਵੀਰ ਦੇ ਬਾਈ ਹੋਈ ਨਿਗਾਹ ਵਿੱਚ ਤਾਂ ਜ਼ਰੂਰ ਦੱਸਿਓ। ਨੰਬਰ ਆਪਣਾ 9501805177। ਹਾਂ ਸਿੱਧੂ ਬਾਈ।
ਬਾਈ ਕਿਆ ਯਾਰ, ਹੁਣ ਟੁੱਟੇ ਜਿਹੇ ਪਏ ਆ।
ਹਾਂ, ਚਲੋ ਕੋਈ ਗੱਲ ਨਹੀਂ। ਕਬੂਤਰਾਂ ਅੱਜ ਗਰਮੀ ਵੀ ਸੋਹਣੀ ਹੋ ਗਈ, ਕਬੂਤਰਾਂ ਨੇ ਵੀ ਚਲੋ ਜਿੰਨਾ ਆਪਣਾ ਜ਼ੋਰ ਤਾਂ ਦਿਖਾਇਆ ਪੂਰਾ ਜ਼ੋਰ, ਕਿ ਨਹੀਂ?
ਕਬੂਤਰਾਂ ਨੇ ਫੁੱਲ ਜ਼ੋਰ ਦਿਖਾਇਆ।
ਵਧੀਆ ਉੜੇ ਬਾਈ, ਕਬੂਤਰ ਟਾਈਮ ਨਹੀਂ ਲੱਗਿਆ ਕੋਈ।
ਹਾਂ, ਕਬੂਤਰਾਂ 'ਤੇ ਟਾਈਮ ਨਹੀਂ ਲੱਗਿਆ।
ਇੱਕ ਵੀ ਨਹੀਂ ਲੱਗੀ ਆਪਣੇ ਹਰੇ ਪਰ।
ਹਾਂ, ਸੋਨੀ ਬਾਈ ਦਾ ਵੀ ਕਬੂਤਰ ਵਧੀਆ ਉੜਿਆ।
ਆਪਣੇ ਪਿੰਡ ਦੇ ਕਿੰਨੇ ਕਬੂਤਰ ਆਏ ਤੇ ਬਾਈ?
ਚਾਰ।
ਚਾਰ ਕਬੂਤਰ ਆਏ ਹੋਏ।
ਹਾਂ।
ਚਾਰਾਂ ਦੇ ਚਾਰਾਂ ਕਬੂਤਰਾਂ ਨੇ ਬਾਈ, ਉਹ 'ਚੋਂ ਇੱਕ ਕਬੂਤਰ ਨੇ ਟਾਈਮ ਜ਼ੋਰ ਮਾਰਿਆ, ਬਾਕੀ ਕਬੂਤਰਾਂ ਨੇ ਜ਼ੋਰ ਨਹੀਂ ਮਾਰਿਆ ਅੱਜ।
ਹਾਂ।
ਹੈਨਾ?
ਬਸ, ਬਸ, ਬਸ।
ਕੱਲੂ ਵਾਲੇ ਕਬੂਤਰ ਨੇ, ਹਾਂ, ਇੱਕ ਉਹਨੇ ਵੀ ਕਬੂਤਰ ਤਿੰਨ ਕਬੂਤਰਾਂ ਨਾਲ ਉੜ ਗਿਆ ਨਾ।
ਹਾਂ, ਕਬੂਤਰ ਤੁਰੇ ਗਏ, ਤੁਰ ਗਏ ਜ਼ਿਆਦਾ ਉਰੇ ਤੇ ਕਬੂਤਰ।
ਲਾਸਟ ਵਿੱਚ ਹੋਈ ਜਾ ਕੇ 4 ਵਜੇ ਹਾਰ ਜਿੱਤ ਹੋਣ ਲੱਗੀ ਹੈ।
ਹਾਂ।
ਕਹਿਣਾ ਮੇਰੇ ਕੋਲ 26 ਕਬੂਤਰ ਰਹੇ ਨੇ, 36 ਕਬੂਤਰ ਫਿਰਦੇ ਰਹੇ।
36 ਫਿਰਦੇ ਤੇ 1:30 ਕੁ ਵਜੇ ਦੇ ਕਰੀਬ।
ਹਾਂ, ਰੋਟੀ ਖਾ ਕੇ ਆਏ ਆਪਾਂ।
1:30 ਕੁ ਵਜੇ ਦੇ ਕਰੀਬ।
ਤੇ 36 ਕਬੂਤਰ ਤੇ। ਤੇ ਬਾਜੀ ਵਧੀਆ ਹੋਈ ਬਾਈ ਯਾਰ।
ਵਧੀਆ ਬਾਜੀ ਹੋਈ ਹੈ, ਚਲੋ।
ਰੌਂਡੀ ਕੋਈ ਨਹੀਂ ਹੋਈ।
ਹਾਂ, 5 ਵਜੇ ਬਾਜੀ ਸਾਂਝੀ ਹੋਈ ਛੇ ਕਬੂਤਰਾਂ 'ਚ। ਚਲੋ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ।
ਅਗਲੀ ਹੁਣ ਮਿਲਦੇ ਆਪਾਂ ਅਗਲੀ ਬਾਜੀ ਤੇ।
ਅਗਲੀ ਬਾਜੀ 'ਚ ਮਿਲਾਂਗੇ ਜੇ ਕਿਤੇ ਹੋਏ। ਬਾਕੀ ਬਾਈ ਆਪਣੇ ਕਬੂਤਰ ਫਿਲਹਾਲ ਆਪਾਂ ਦੇ ਹੱਥ ਨਹੀਂ ਲੱਗੇ ਹੈਗੇ, ਤਿੰਨੇ ਚਾਰੇ ਕਬੂਤਰ।
ਨਾਲ ਜਾਉਂਗੇ ਆਪਾਂ।
ਹੁਣ ਕਬੂਤਰ ਸੋਨੀ ਬਾਈ ਦਾ ਵੀ ਨਹੀਂ ਮਿਲਿਆ, ਚਾਚੇ ਵਾਲਾ ਵੀ ਨਹੀਂ ਮਿਲਿਆ, ਆਪਣੀ ਕਬੂਤਰੀ ਵੀ ਨਹੀਂ ਮਿਲੀ ਬਾਈ, ਕੱਲੂ ਦਾ ਕਬੂਤਰ ਵੀ ਨਹੀਂ ਮਿਲਿਆ। ਤਕਰੀਬਨ ਹੁਣ ਚਾਰੇ ਕਬੂਤਰ ਕੋਈ ਨਹੀਂ ਮਿਲਿਆ ਚਾਰਾਂ 'ਚ ਤੇ।
ਹੁਣ ਚਾਰ ਪੰਜ ਪਿੰਡ ਗਾਹ ਕੇ ਆਏ ਆਪਾਂ ਯਾਰ।
ਹੁਣ ਅਸੀਂ ਪਿੰਡ ਬਾਈ ਨਾਲ ਦੇ ਪਿੰਡਾਂ 'ਚ ਵੀ ਜਾ ਆਏ, ਪਰ ਸਾਨੂੰ ਕਿਤੇ ਵੀ ਕਬੂਤਰ ਦਿਖੇ ਨਹੀਂ ਹੈਗੇ। ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਲੱਛਣ ਤੇ ਨਾ ਕਬੂਤਰੀ ਦੇ, ਉਹ ਲੰਬੇ ਨਿਕਲੀ ਨਾ ਬੈਠਾ ਜਾ ਕੇ ਠੰਡੀ ਛਾਂ 'ਚ ਜਾ ਕੇ।
ਚਲੋ ਕੋਈ ਗੱਲ ਨਹੀਂ, ਨੈਕਸਟ ਬਾਜੀ ਵਿੱਚ ਮਿਲਦੇ ਆ। ਆਪਣੇ ਵੱਲੋਂ ਵਧੀਆ ਰਿਜ਼ਲਟ ਦਿੱਤਾ ਕਬੂਤਰਾਂ ਨੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਹੈ ਵੀ ਕਹਿਣੀ ਨਹੀਂ ਨੱਠਦੇ ਹੈਗੇ
ਹਾਂ, ਨਾ ਨਾ, ਕਬੂਤਰ ਉੱਚੇ ਜ਼ਿਆਦਾ ਤੇ ਨਾ ਬਾਈ, ਉੱਚਿਆਂ ਕਰਕੇ ਲਾ ਲਓ ਜਾਂ ਕਿੱਦਾਂ ਵੀ ਆ, ਕਬੂਤਰ ਜ਼ਿਆਦਾ ਉੱਚੇ ਤੇ ਬਹੁਤ ਔਖੇ ਦਿਖਾਏ ਸਾਨੂੰ ਪਤਾ।
ਕਿ ਨਹੀਂ? ਹੁਣ ਕਈ ਵੀ
ਅੱਜ ਸਾਡੀਆਂ ਗਰਦਨਾਂ ਰਹਿ ਗਈਆਂ।
ਪੈ ਪੈ ਕੇ।
ਇੱਕ ਇੱਕ ਮਿੰਟ ਬਾਅਦ ਕਬੂਤਰ ਭੈਣ ਚੋ ਸਹੀ ਹੋਇਆ।
ਇੰਨੀ ਉੱਚੀ ਵਾਲਾ ਕਬੂਤਰ ਵੀ ਨਹੀਂ ਚਾਹੀਦਾ ਯਾਰ, ਜਾਂ ਦੂਰਬੀਨ ਲਓ ਸਾਲੀ ਇੱਕ।
ਸਹੀ। ਹਾਂ, ਹੁਣ ਤਾਂ ਦੂਰਬੀਨ ਦਾ ਹੀ ਇੰਤਜ਼ਾਮ ਕਰਨਾ ਪੈਣਾ।
ਹਾਂ, ਭੈਣ ਚੋ ਗਰਦਨਾਂ ਦੁਖਣ ਲੱਗ ਗਈਆਂ, ਰਾਤ ਨੂੰ ਦੋ ਸਰਾਣੇ ਲੈ ਕੇ ਪੈਣਾ ਪੈਣਾ।
ਸੱਚੀ ਗੱਲ ਆ, ਅੱਜ ਮੇਰੀ ਤਾਂ ਆਪ ਬਾਈ ਗਰਦਨ ਬਹੁਤ ਦੁਖਦੀ ਆ। ਕੰਮ ਉਦਣ ਵੀ ਸਾਡੇ ਨਾਲ ਬਾਈ ਆਇਓ ਹੋਇਆ ਤਾਂ।
ਕਬੂਤਰ ਹੁਣ ਆਪਣੇ ਇੰਨੇ ਤਾਂ ਹੈਗੇ ਵੀ ਖੜ ਕੇ ਉੱਡਦੇ ਆ।
ਹਾਂ, ਖੜ ਕੇ ਉੜੇ ਆ, ਇਹ ਗੱਲ ਠੀਕ ਆ।
ਆਪਾਂ ਨੇ ਇਹਦਾ ਭਾਈ ਕਰ ਲੈਣਾ ਤਿਆਰ,
ਨਾ ਨਾ, ਠੀਕ ਆ।
ਹੁਣ ਅੱਧੇ ਕਬੂਤਰ ਮੈਂ ਚਾਹ ਵੀ ਨਹੀਂ ਪੀਣ ਦਿੰਦੇ ਹੈਗੇ।
ਜਿਹੜਾ ਹਰਿਆ ਛੱਡਿਆ ਤਾਂ ਹੁਣ ਤੋਤਾ ਫਰੀ ਕਰਕੇ ਛੱਡਣਾ ਆਪਾਂ ਨੇ।
ਬਸ ਠੀਕ ਆ। ਚਲੋ ਰੰਗ ਤਾਂ ਵਧੀਆ ਤਾ, ਦਿਖਾਉਣੇ 'ਚ ਤਾਂ ਨਹੀਂ ਕੋਈ ਪ੍ਰੋਬਲਮ ਆਈ ਸਾਲੀ।
ਜਦ ਅੱਜ ਵੀਰਾਂ ਦੇ ਅੱਧੇ ਕਬੂਤਰ ਇਹੋ ਜਿਹੇ ਤੇ ਜਿਹੜੇ ਵੀ ਜਦੋਂ ਚਾਹ ਆ ਗਈ ਤਾਂ ਕਹਿੰਦੇ ਕਬੂਤਰ ਕੱਟ ਗਏ ਬਾਈ।
ਹਾਂ, ਚਲੋ ਆਪਣੇ ਫਿਰ ਵੀ ਵਧੀਆ ਰਿਜ਼ਲਟ ਦਿੱਤਾ ਕਬੂਤਰ ਨੇ, ਕੋਈ ਚੱਕਰ ਨਹੀਂ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਐਨ ਵਧੀਆ।
ਲਓ ਜੀ ਬਾਈ, ਕੱਲ੍ਹ ਬਾਜੀ ਪਰ ਆਪਾਂ ਗਏ ਤੇ ਬਾਈ ਆਪਣੀ ਕਬੂਤਰੀ ਉੱਥੇ 4:20 ਤੇ ਕੱਟੀ ਗਈ ਤੀ। ਠੀਕ ਆ ਜੀ, 5 ਵਜੇ ਬਾਜੀ ਸਾਂਝੀ ਹੋ ਗਈ ਤੇ ਬਾਈ 6 ਕਬੂਤਰਾਂ 'ਚ। ਕਬੂਤਰੀ ਨੇ ਬਹੁਤ ਤਕੜੀ ਉਡਾਈ ਕਰੀ ਆ, ਕਬੂਤਰੀ ਟੁੱਟੀ ਹੋਈ ਨਹੀਂ ਹੈਗੀ ਬਾਈ ਆਪਣੀ।
ਕੱਲ੍ਹ ਗਰਮੀ ਵੀ ਬਹੁਤ ਸੀ।
ਕੱਲ੍ਹ ਗਰਮੀ ਬਾਈ 40 ਦਾ ਟੈਂਪਰੇਚਰ ਤਾ।
ਹਾਂ
ਕਬੂਤਰ ਬਾਜੀ ਮਤਲਬ ਜਿੱਥੇ 157 ਉੜੇ ਤੇ ਮੋਹਾਲੀ ਏਰੀਏ ਵਿੱਚ 4 ਵਜੇ ਕਹਿੰਦੇ 4:10 ਪਰ ਪਤਾ ਨਹੀਂ ਕੁਛ ਬਾਜੀ ਨਿਬੜ ਗਈ ਉੱਥੇ।
ਹਾਂ,
ਹੋਰ ਵੀ ਵੀਡੀਓ ਦੇਖਦੇ ਰਹਿੰਦੇ ਤੇ ਕੱਲ੍ਹ ਵੀ ਦੇਖੀਆਂ, ਯਾਨੀ ਕਿ ਤਕਰੀਬਨ ਕੱਲ੍ਹ 4-5 ਵਜੇ ਬਾਜੀਆਂ ਸਾਰੀਆਂ ਨਿਬੜ ਗਈਆਂ। ਗਰਮੀ ਇੱਕੇ ਲਖਤ ਕਰਤੀ, ਟੈਂਪਰੇਚਰ ਜ਼ਿਆਦਾ ਹੋ ਗਿਆ।
ਚੱਲ ਕੋਈ ਗੱਲ ਨਹੀਂ।
ਚਲੋ ਕਬੂਤਰੀ ਆਪਣੀ ਬਾਈ ਬਹੁਤ ਜ਼ਬਰਦਸਤ ਤੇ ਕੈੜੀ ਉੜੀ, ਇਹ ਤਾਂ ਸਭ ਨੂੰ ਪਤਾ, ਉੱਥੇ ਬਾਜੀ 'ਚ ਦੇਖਦੇ ਹੀ ਤੇ ਸਾਰੇ।
ਕਬੂਤਰੀ ਸਾਡੀ ਇੱਧਰ ਮੋਰਿੰਡੇ ਕਿੰਨੀ।
ਜਿੱਤੀ ਵੀ ਕਬੂਤਰੀ ਤੀ ਆਪਣੀ, ਆਪਾਂ ਦੁਬਾਰੇ ਛੱਡ ਲਈ ਤੀ, ਮੋੜਤੀ ਤੀ ਉਹ, ਤਾਂ ਕਰਕੇ।
ਯਾਰ ਗੱਲ ਕੁਛ ਨਹੀਂ ਹੈਗੀ, ਨਾ ਤਾਂ ਕਿਸੇ 'ਤੇ ਅੜਾ ਹੁੰਦੀ ਦੁਬਾਰੇ ਕਿਸੇ ਚੀਜ਼, ਹੈ ਨਾ।
ਹਾਂ, ਚਲੋ ਜੇ ਕਿਸੇ ਨੂੰ ਮਿਲ ਜਾਵੇ ਤਾਂ।
ਅਤੇ ਕਬੂਤਰੀ ਦਾ ਜਿੱਕਣਾ ਸਾਡੇ ਕੋਲ ਮਿਲ ਜੂਗੀ ਯਾਰ, ਅਸੀਂ ਉਡਾ ਵੀ ਲਊਂਗੇ, ਬਦਾਮ ਪਾਏ ਵੇ ਆ।
ਹਾਂ ਬਾਈ, ਮੋਰਿੰਡੇ ਏਰੀਏ ਦੇ ਵਿੱਚ ਆਪਣਾ ਰੋਪੜ ਮੋਰਿੰਡਾ, ਮੋਰਿੰਡੇ ਏਰੀਏ ਦੇ ਵਿੱਚ ਕਿਸੇ ਵੀ ਪਿੰਡ 'ਚ ਹੋ ਸਕਦੀ, ਕਿਉਂਕਿ ਉੱਚੀ ਚਲੇ ਗਈ ਤੀ ਕਬੂਤਰੀ, ਉੱਚੀ ਹੋਈ ਆ, ਉੱਚੀ ਹੋ ਕੇ ਗਈ, ਕੱਲੀ ਹੋਤੀ ਕਬੂਤਰੀ ਆਪਣੀ। ਪਹਿਲਾਂ ਚੀਨੀ ਨਾਲ ਉੱਡਦੀ ਰਹੀ, ਵਧੀਆ ਐਨ ਹੋਈ ਗਈ।
ਹੂੰ
ਜਦ ਚੀਨੀ ਇੱਧਰ ਉੱਧਰ ਹੋ ਗਈ ਵਾ, ਕਬੂਤਰੀ ਪਤਾ ਨਹੀਂ ਨਾਲ ਨਿਕਲ ਗਈ ਜਾਂ ਕਿੱਧਰ ਹੋ ਗਈ, ਕੱਲੀ ਹੋ ਕੇ ਨਿਕਲ ਗਈ ਬਾ ਬਾਈ, ਫੇਰ ਨਹੀਂ ਪਤਾ ਲੱਗਿਆ।
ਹੂੰ
4:20 ਤੇ ਜਾਣੀ ਕਿ ਕੱਟ ਗਈ ਤੀ ਆਪਣੀ ਕਬੂਤਰੀ, 5 ਵਜੇ ਬਾਜੀ ਸਾਂਝੀ ਹੋ ਗਈ ਤੀ ਬਾਈ। ਠੀਕ ਆ, ਬਾਕੀ ਜੇ ਮੋਰਿੰਡੇ ਏਰੀਏ ਵਿੱਚ ਬਾਈ ਕਿਸੇ ਨੂੰ ਵੀ ਪਤਾ ਲੱਗਦਾ ਏ, ਲਾਲ ਸੱਜਾ ਲਾਲ ਟੂਸਾ, ਖੱਬਾ ਹਰਾ ਟੂਸਾ, ਪੂੰਛ ਸਾਰੀ ਉਹ ਬਿੱਠ ਤੇ ਪੂੰਛ ਉਹਦੀ ਹਰੀ ਆ। ਕਿਸੇ ਵੀ ਮੇਰੇ ਵੀਰ ਨੂੰ ਪਤਾ ਲੱਗਦਾ ਹੈ ਤਾਂ 95018, ਅੱਖਾਂ ਦੇ ਟਾਂਕੀ, ਮੋਢੇ ਆਪਣੇ ਪਿੱਠ 'ਤੇ ਲਾਲ ਰੰਗ ਲੱਗਿਆ ਵਾ ਏ।
ਅੱਖਾਂ ਦੇ ਟਾਂਕੀ ਆ। ਦੇ ਦਿਓ ਵੀਰੇ ਯਾਰ, ਪਤਾ ਕਿਆ ਗੱਲ ਆ, ਅਸੀਂ ਹਾਂ ਅਸੀਂ ਜਿੱਕਣ ਮਿਹਨਤ ਹੋਰ ਛੱਡ ਲੂੰਗੇ ਅਸੀਂ ਯਾਰ।
ਬੰਦਾ ਹੋਰ ਬਾਜੀ ਛੱਡ ਲੈਂਦਾ ਏ, ਮਿਹਨਤ ਕਰੀ ਵੀ ਆ ਹੁਣ ਉਹਦੇ ਪਰ।
ਤੁਹਾਡੇ ਤੁਸੀਂ ਯਾਰ ਕੈਂਚੀ ਲਾ ਕੇ ਬੱਚੇ ਕਢਾਉਣ ਲੱਗ ਜਾਣਾ, ਕਿਆ ਫਾਇਦਾ ਉਹਦਾ? ਸਾਡੇ ਕੰਮ ਆ ਜਾਣੀ ਆ। ਜੇ ਤੁਹਾਨੂੰ ਲੋੜ ਵੀ ਆ, ਹਾਂ ਜਿਹਦੇ ਕੋਲ ਆ, ਆਪੇ ਤੁਹਾਡੇ ਅੱਗੇ ਜ਼ਬਾਨ ਕਰਦੇ, ਜਿਹੜਾ ਬੰਦਾ ਮੋੜ ਦੂੰਗਾ ਨਾ, ਉਹਨੂੰ ਆਪਾਂ ਬੱਚੇ ਕਢਾਉਣ ਨੂੰ ਦੇ ਦਾਂਗੇ ਉਹੀ।
ਹਾਂ ਹਾਂ ਬਾਈ।
ਇਹ ਤੁਹਾਡੇ ਅੱਗੇ ਵਾਅਦਾ ਰਿਹਾ, ਪਰ ਜੇ ਮੋੜੂਗਾ ਕਿਆ ਯਾਰ, ਤੁਸੀਂ ਹੁਣ ਕੈਂਚੀ ਲਾ ਕੇ ਬੱਚਿਆਂ ਨੂੰ ਪਾ ਦੇਣੀ ਆ। ਇੱਥੇ ਹੁਣ ਬਦਾਮ ਪਾਏ ਹੋਏ ਆ, ਠੀਕ ਆ, ਬਹੁਤ ਮਿਹਨਤ ਕਰੀ ਹੋਈ।
ਮੋਰਿੰਡੇ ਏਰੀਏ ਵਿੱਚ ਬਾਈ ਕਿਤੇ ਵੀ ਕਿਸੇ ਦੇ ਹੱਥ ਲੱਗੀ
ਕਿਸੇ ਕੋਲ ਵੀ ਹੋਈ ਦੇ ਦਿਓ, ਤੁਹਾਡੇ ਅੱਗੇ ਵਾਅਦਾ, ਤੁਹਾਨੂੰ ਬੱਚੇ ਕਢਾਉਣ ਤੁਹਾਨੂੰ ਮਿਲੂਗੀ।
ਜ਼ਰੂਰ ਤਾਂ ਦੱਸਿਓ ਬਾਈ, ਹੈ ਨਾ।
ਹਾਂ।
ਮੋਰਿੰਡੇ ਏਰੀਏ ਵਿੱਚ ਕੋਈ ਆਪਣਾ ਵੀਰ ਭਾਈ ਜੇ ਕੋਈ ਵੀਡੀਓ ਵੀ ਦੇਖਦਾ ਹੈ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰਿਓ, 9501805177।
ਆਪਣਾ ਨੰਬਰ ਆ, ਹਾਂ। ਕਿਸੇ ਵੀ ਵੀਰ ਨੂੰ ਪਤਾ ਲੱਗਦਾ ਤਾਂ ਦੱਸਿਓ ਜ਼ਰੂਰ, ਹੈ ਨਾ।
ਰਾਖਸ਼ ਆ ਗਿਆ ਇੱਕ ਅੱਧਾ।
ਧੰਨਵਾਦ ਸਾਰਿਆਂ ਦਾ ਜੀ।
ਠੀਕ।